ਕਿ ਸਰਕਾਰ ਹਜੇ ਬਾਜ਼ਿਦ ਹੈ, ਸਰਕਾਰ ਪਿੱਛੇ ਹਟਣ ਨੂੰ ਤਿਆਰ ਨਹੀਂ। ਸਰਕਾਰ ਆਪਦੀ ਉਸ ਅੜੀ ਨੂੰ ਪੁਗਾਉਣ ਦੇ ਲਈ ਪੂਰਾ ਯਤਨ ਲਾ ਰਹੀ ਹੈ, ਪੂਰਾ ਜ਼ੋਰ ਲਾ ਰਹੀ ਹੈ ਤਾਂ ਕਿ ਇਹ ਜ਼ਮੀਨਾਂ ਕਿਸਾਨਾਂ ਦੀਆਂ ਹਰ ਹਾਲਤ, ਹਰ ਤਰੀਕੇ ਦੇ ਨਾਲ ਹਥਿਆ ਲਈਆਂ ਜਾਣ। ਔਰ ਮੈਂ ਅਗਲੀ ਗੱਲ ਇਹ ਵੀ ਕਹਿਣੀ ਚਾਹੂੰਗਾ, ਕਈ ਵਾਰੀ ਸਰਕਾਰਾਂ ਸਾਡੇ ਏਡੇ ਏਡੇ ਅਦਾਰਿਆਂ ਨੂੰ, ਸਾਡੀਆਂ ਏਡੀਆਂ ਏਡੀਆਂ ਸੰਸਥਾਵਾਂ ਨੂੰ ਆਪਣੇ ਮੁਫਾਦ ਲਈ ਔਰ ਗਲਤ ਢੰਗ ਦੇ ਨਾਲ ਉਹਨਾਂ ਦਾ ਇਸਤੇਮਾਲ ਕਰਦੀਆਂ ਨੇ ਜਾਂ ਉਹਨਾਂ ਨੂੰ ਹਨੇਰੇ 'ਚ ਰੱਖਦੀਆਂ ਨੇ, ਇਹ ਕਿਹਾ ਜਾ ਸਕਦਾ ਹੈ। ਕਿਉਂਕਿ ਹੋ ਸਕਦਾ ਹੈ ਇਹ ਜਿਹੜੀ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ ਆਈ ਹੈ 4 ਦਿਨ ਦੀ, ਸੌਰੀ, 4 ਹਫ਼ਤਿਆਂ ਦੀ ਰੋਕ ਲੱਗੀ ਹੈ, ਔਰ ਇਹ ਸਰਕਾਰ ਦੀ ਇੱਕ ਸਾਜ਼ਿਸ਼, ਸਰਕਾਰ ਇਹਦੇ ਤੋਂ ਇਹ ਲਾਭ ਲੈਣਾ ਚਾਹੁੰਦੀ ਹੋਵੇ ਕਿ ਜਿਹੜਾ ਅੱਜ ਅੰਦੋਲਨ, ਜਿਹੜੀ ਮੂਵਮੈਂਟ, ਜਿਹੜੀ ਦੇਸ਼ ਦੇ ਅੰਦਰ ਹਵਾ ਉੱਠੀ ਹੋਈ ਹੈ, ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਮੱਠਾ ਕੀਤਾ ਜਾ ਸਕੇ, ਇਹਨੂੰ ਠੰਡਾ ਕੀਤਾ ਜਾ ਸਕੇ ਔਰ ਲੋਕਾਂ ਦਾ ਜਿਹੜਾ ਵਿਦਰੋਹ ਆ, ਲੋਕਾਂ ਦੀ ਨਾਰਾਜ਼ਗੀ ਆ, ਲੋਕਾਂ ਦਾ ਗੁੱਸਾ ਹੈ, ਉਹ ਠੰਡਾ ਪੈ ਜੇ। ਔਰ ਉਸ ਤੋਂ ਬਾਅਦ ਅੱਜ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਰੱਦ ਕਰਨ ਦੀ ਬਜਾਏ ਇੱਕ ਸਹਾਰਾ ਲਵੇ ਸਰਕਾਰ ਕਿ ਜੀ ਦੇਖੋ, ਹੁਣ ਤਾਂ 4 ਹਫ਼ਤਿਆਂ ਲਈ ਇਹਦੇ ਤੇ ਸਟੇ ਹੋ ਗਿਆ। ਸੋ ਇਹਨੂੰ ਅਸੀਂ ਕਹਾਂਗੇ ਕਿ ਕੋਈ ਸਟੇ ਵਾਲੀ ਗੱਲ ਨਹੀਂ। ਅਗਰ ਸਰਕਾਰ ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ, ਓਨੀ ਦੇਰ ਤੱਕ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਇਹ ਜਿਹੜਾ ਤਲਵਾਰ ਹੈ, ਇਹ ਲਟਕਦੀ ਰਹੇਗੀ। ਇਹਨੂੰ ਪ੍ਰੋਪਰ ਪੱਕੇ ਤੌਰ ਦੇ ਉੱਤੇ ਕਿਸਾਨਾਂ ਨੂੰ ਇਹਦੇ ਤੋਂ ਮੁਕਤ ਕਰਨ ਦੇ ਲਈ ਇੱਕੋ ਹੀ ਤਰੀਕਾ ਹੈ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਵੇ, ਇਹਨੂੰ ਰੱਦ ਕਰੇ, ਤਾਂ ਹੀ ਜਾ ਕੇ ਕਿਸਾਨਾਂ ਨੂੰ ਸੁੱਖ ਦਾ ਸਾਹ ਲੈ ਸਕਦੇ ਆ। ਔਰ ਸਾਰੇ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਵੀ ਪ੍ਰੋਗਰਾਮ ਦਿੱਤੇ ਹੋਏ ਨੇ, ਉਹ ਸਾਰੇ ਦੇ ਸਾਰੇ ਪ੍ਰੋਗਰਾਮ ਉਸੇ ਤਰ੍ਹਾਂ ਲਾਗੂ ਰਹਿਣਗੇ। ਔਰ ਆਪਾਂ ਜਿਹੜਾ ਆਪਣੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜੋ ਬਾਬਾ ਬਕਾਲਾ ਦਾ ਪ੍ਰੋਗਰਾਮ 16 ਤਰੀਕ ਦਾ ਦਿੱਤਾ ਹੈ, ਉਹਦੇ ਲਈ ਸਾਡੀ ਬੇਨਤੀ ਆ, ਜਿਹੜੇ ਸਾਡੇ ਮਾਝੇ ਤੇ ਦੁਆਬੇ ਦੇ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਨੇ ਪੂਰੀ ਤਾਕਤ ਦੇ ਨਾਲ ਉੱਥੇ ਇਕੱਠ ਕਰਕੇ ਇਹਦਾ ਵਿਰੋਧ ਦਰਜ ਕਰਾਉਣਾ ਹੈ। ਕਿ ਸਰਕਾਰ ਹਜੇ ਬਾਜ਼ਿਦ ਹੈ, ਸਰਕਾਰ ਪਿੱਛੇ ਹਟਣ ਨੂੰ ਤਿਆਰ ਨਹੀਂ। ਸਰਕਾਰ ਆਪਦੀ ਉਸ ਅੜੀ ਨੂੰ ਪੁਗਾਉਣ ਦੇ ਲਈ ਪੂਰਾ ਯਤਨ ਲਾ ਰਹੀ ਹੈ, ਪੂਰਾ ਜ਼ੋਰ ਲਾ ਰਹੀ ਹੈ ਤਾਂ ਕਿ ਇਹ ਜ਼ਮੀਨਾਂ ਕਿਸਾਨਾਂ ਦੀਆਂ ਹਰ ਹਾਲਤ, ਹਰ ਤਰੀਕੇ ਦੇ ਨਾਲ ਹਥਿਆ ਲਈਆਂ ਜਾਣ। ਔਰ ਮੈਂ ਅਗਲੀ ਗੱਲ ਇਹ ਵੀ ਕਹਿਣੀ ਚਾਹੂੰਗਾ, ਕਈ ਵਾਰੀ ਸਰਕਾਰਾਂ ਸਾਡੇ ਏਡੇ ਏਡੇ ਅਦਾਰਿਆਂ ਨੂੰ, ਸਾਡੀਆਂ ਏਡੀਆਂ ਏਡੀਆਂ ਸੰਸਥਾਵਾਂ ਨੂੰ ਆਪਣੇ ਮੁਫਾਦ ਲਈ ਔਰ ਗਲਤ ਢੰਗ ਦੇ ਨਾਲ ਉਹਨਾਂ ਦਾ ਇਸਤੇਮਾਲ ਕਰਦੀਆਂ ਨੇ ਜਾਂ ਉਹਨਾਂ ਨੂੰ ਹਨੇਰੇ 'ਚ ਰੱਖਦੀਆਂ ਨੇ, ਇਹ ਕਿਹਾ ਜਾ ਸਕਦਾ ਹੈ। ਕਿਉਂਕਿ ਹੋ ਸਕਦਾ ਹੈ ਇਹ ਜਿਹੜੀ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ ਆਈ ਹੈ 4 ਦਿਨ ਦੀ, ਸੌਰੀ, 4 ਹਫ਼ਤਿਆਂ ਦੀ ਰੋਕ ਲੱਗੀ ਹੈ, ਔਰ ਇਹ ਸਰਕਾਰ ਦੀ ਇੱਕ ਸਾਜ਼ਿਸ਼, ਸਰਕਾਰ ਇਹਦੇ ਤੋਂ ਇਹ ਲਾਭ ਲੈਣਾ ਚਾਹੁੰਦੀ ਹੋਵੇ ਕਿ ਜਿਹੜਾ ਅੱਜ ਅੰਦੋਲਨ, ਜਿਹੜੀ ਮੂਵਮੈਂਟ, ਜਿਹੜੀ ਦੇਸ਼ ਦੇ ਅੰਦਰ ਹਵਾ ਉੱਠੀ ਹੋਈ ਹੈ, ਇਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਮੱਠਾ ਕੀਤਾ ਜਾ ਸਕੇ, ਇਹਨੂੰ ਠੰਡਾ ਕੀਤਾ ਜਾ ਸਕੇ ਔਰ ਲੋਕਾਂ ਦਾ ਜਿਹੜਾ ਵਿਦਰੋਹ ਆ, ਲੋਕਾਂ ਦੀ ਨਾਰਾਜ਼ਗੀ ਆ, ਲੋਕਾਂ ਦਾ ਗੁੱਸਾ ਹੈ, ਉਹ ਠੰਡਾ ਪੈ ਜੇ। ਔਰ ਉਸ ਤੋਂ ਬਾਅਦ ਅੱਜ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਰੱਦ ਕਰਨ ਦੀ ਬਜਾਏ ਇੱਕ ਸਹਾਰਾ ਲਵੇ ਸਰਕਾਰ ਕਿ ਜੀ ਦੇਖੋ, ਹੁਣ ਤਾਂ 4 ਹਫ਼ਤਿਆਂ ਲਈ ਇਹਦੇ ਤੇ ਸਟੇ ਹੋ ਗਿਆ। ਸੋ ਇਹਨੂੰ ਅਸੀਂ ਕਹਾਂਗੇ ਕਿ ਕੋਈ ਸਟੇ ਵਾਲੀ ਗੱਲ ਨਹੀਂ। ਅਗਰ ਸਰਕਾਰ ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਨਹੀਂ ਕਰਦੀ, ਉਨੀ ਦੇਰ ਤੱਕ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਇਹ ਜਿਹੜਾ ਤਲਵਾਰ ਹੈ, ਇਹ ਲਟਕਦੀ ਰਹੇਗੀ। ਇਹਨੂੰ ਪ੍ਰੋਪਰ ਪੱਕੇ ਤੌਰ ਦੇ ਉੱਤੇ ਕਿਸਾਨਾਂ ਨੂੰ ਇਹਦੇ ਤੋਂ ਮੁਕਤ ਕਰਨ ਦੇ ਲਈ ਇੱਕੋ ਹੀ ਤਰੀਕਾ ਹੈ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਵੇ, ਇਹਨੂੰ ਰੱਦ ਕਰੇ, ਤਾਂ ਹੀ ਜਾ ਕੇ ਕਿਸਾਨਾਂ ਨੂੰ ਸੁੱਖ ਦਾ ਸਾਹ ਲੈ ਸਕਦੇ ਆ। ਔਰ ਸਾਰੇ ਥਾਵਾਂ ਦੇ ਉੱਤੇ ਜਿੱਥੇ ਜਿੱਥੇ ਵੀ ਪ੍ਰੋਗਰਾਮ ਦਿੱਤੇ ਹੋਏ ਨੇ, ਉਹ ਸਾਰੇ ਦੇ ਸਾਰੇ ਪ੍ਰੋਗਰਾਮ ਉਸੇ ਤਰ੍ਹਾਂ ਲਾਗੂ ਰਹਿਣਗੇ। ਔਰ ਆਪਾਂ ਜਿਹੜਾ ਆਪਣੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜੋ ਬਾਬਾ ਬਕਾਲਾ ਦਾ ਪ੍ਰੋਗਰਾਮ 16 ਤਰੀਕ ਦਾ ਦਿੱਤਾ ਹੈ, ਉਹਦੇ ਲਈ ਸਾਡੀ ਬੇਨਤੀ ਆ, ਜਿਹੜੇ ਸਾਡੇ ਮਾਝੇ ਤੇ ਦੁਆਬੇ ਦੇ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਨੇ ਪੂਰੀ ਤਾਕਤ ਦੇ ਨਾਲ ਉੱਥੇ ਇਕੱਠ ਕਰਕੇ ਇਹਦਾ ਵਿਰੋਧ ਦਰਜ ਕਰਾਉਣਾ ਹੈ।